ਲੱਤ 'ਚ ਇਹਦੇ ਕੀੜੇ ਪਏ ਹੋਏ ਸੀ, ਕੋਈ ਮੋਟਰਸਾਈਕਲ ਵੱਜ ਗਿਆ ਸੀ, ਲੱਤ ਟੁੱਟ ਗਈ ਸੀ ਔਰ ਇੰਨੀ ਬੁਰੀ ਹਾਲਤ ਸੀ, ਇੰਨਾ ਮੈਂਟਲੀ ਅਪਸੈਟ ਸੀ ਵੀਰਾ, ਇਹਨੂੰ ਕੋਈ ਸੋਝੀ ਨਹੀਂ ਸੀ, ਕੋਈ ਸਮਝ ਨਹੀਂ ਸੀ ਬਾਈ ਨੂੰ। ਨਾਲ ਸੇਵਾ ਕਰਾਉਂਦਾ, ਠੀਕ ਆ, ਤੰਦਰੁਸਤ ਆ, ਪਰ ਆਪਣੇ ਤਾਂ ਆਪਣੇ ਹੀ ਹੁੰਦੇ ਆ ਭੈਣੋ ਤੇ ਭਰਾਵੋ। ਅਸੀਂ ਇਹ ਨਹੀਂ ਕਹਿੰਦੇ ਤੁਸੀਂ ਇਹਨੂੰ ਲੈ ਕੇ ਜਾਓ, ਮਿਲ ਜਾਓ ਆ ਕੇ ਬਸ, ਤਾਂ ਜੋ ਥੋੜ੍ਹਾ ਹੌਸਲਾ ਹੋਵੇ ਡੈਨੀਅਲ ਨੂੰ ਵੀ, ਸਾਨੂੰ ਵੀ, ਵੀ ਚਲੋ ਭਰਾ ਦਾ ਕੋਈ ਨਾ ਕੋਈ ਆਪਣਾ ਹੈਗਾ ਜਿਹੜਾ ਪਿੱਛੇ ਆਇਆ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਇਹ ਵੀਰ ਡੈਨੀਅਲ ਮਸੀਹ ਆਪਣਾ ਨਾਮ ਦੱਸਦਾ, ਪਰ ਜਦੋਂ ਲੈ ਕੇ ਆਏ ਸੀ ਵੀਰ ਨੂੰ, ਉਹ ਤਸਵੀਰਾਂ ਦੇਖੋ ਪਹਿਲਾਂ। ਗੁਰਦਾਸਪੁਰ ਜ਼ਿਲ੍ਹੇ ਦੇ ਪਿੰਡ ਫਤਿਹਗੜ੍ਹ ਚੂੜੀਆਂ ਤੋਂ ਲੈ ਕੇ ਆਏ ਸੀ ਗੁਰਦੁਆਰਾ ਸਾਹਿਬ ਦੇ ਪ੍ਰਧਾਨ। ਉੱਥੇ ਬਾਈ ਇਹ ਪਿਆ ਸੀ, ਲੱਤ 'ਚ ਇਹਦੇ ਕੀੜੇ ਪਏ ਹੋਏ ਸੀ, ਕੋਈ ਮੋਟਰਸਾਈਕਲ ਵੱਜ ਗਿਆ ਸੀ, ਲੱਤ ਟੁੱਟ ਗਈ ਸੀ ਔਰ ਇੰਨੀ ਬੁਰੀ ਹਾਲਤ ਸੀ, ਇੰਨਾ ਮੈਂਟਲੀ ਅਪਸੈਟ ਸੀ ਵੀਰਾ, ਇਹਨੂੰ ਕੋਈ ਸੋਝੀ ਨਹੀਂ ਸੀ, ਕੋਈ ਸਮਝ ਨਹੀਂ ਸੀ ਬਾਈ ਨੂੰ। ਔਰ ਕਿਵੇਂ ਚੀਕਦਾ ਸੀ, ਕਿਵੇਂ ਤੜਫਦਾ ਸੀ ਉਸ ਟਾਈਮ, ਉਹ ਹਾਲਾਤ ਜਿਵੇਂ ਤੁਸੀਂ ਦੇਖ ਰਹੇ ਹੋ, ਵੀਡੀਓ ਚੱਲ ਰਹੀ ਆ। ਉਸ ਟਾਈਮ ਇਹ ਨਾਂ ਆਪਣਾ ਹੈਪੀ ਦੱਸਦਾ ਸੀ, ਹੋਰ ਕੁਝ ਵੀ ਨਹੀਂ ਸੀ ਦੱਸ ਰਿਹਾ। ਉਸ ਤੋਂ ਬਾਅਦ waheguru ਜੀ ਦੀ ਕਿਰਪਾ ਹੋਈ, ਕਿਉਂਕਿ ਗੁਰੂ ਘਰ ਦੇ ਪ੍ਰਧਾਨ ਤੇ ਕੁਛ ਪਤਵੰਤੇ ਸੱਜਣ ਇੱਥੇ ਬਾਈ ਨੂੰ ਲੈ ਕੇ ਆਏ ਸੀ ਸਾਡੇ ਕੋਲੇ। ਬਲਵਿੰਦਰ ਸਿੰਘ ਗੁਰਦੁਆਰਾ ਸਾਹਿਬ ਦੇ ਪ੍ਰਧਾਨ, ਬਿਕਰਮਜੀਤ ਸਿੰਘ, ਗੁਰਮਿੰਦਰ ਸਿੰਘ, ਹਰਵਿੰਦਰ ਸਿੰਘ, ਹਰਪਾਲ ਸਿੰਘ, ਇਹ ਵੀਰ ਸਾਰੇ ਸਾਡੇ ਕੋਲੇ ਗੁਰਦਾਸਪੁਰ ਤੋਂ ਛੱਡ ਕੇ ਗਏ ਸੀ ਹੈਪੀ ਨੂੰ। ਫਿਰ ਹੈਪੀ ਵੀਰ ਨੇ ਥੋੜ੍ਹਾ ਠੀਕ ਹੋ ਕੇ ਦਵਾਈ ਚੱਲੀ ਦਿਮਾਗੀ, ਦੱਸਿਆ ਵੀ ਮੇਰਾ ਨਾਂ, ਪੂਰਾ ਨਾਮ ਡੈਨੀਅਲ ਮਸੀਹ ਆ ਔਰ ਮੇਰਾ ਪਿੰਡ ਆ ਮਾਮਦਪੁਰ ਪਿੰਡ ਆ ਮੇਰਾ, ਜਲੰਧਰ ਜ਼ਿਲ੍ਹੇ ਦੇ ਵਿੱਚ। ਮੇਰੇ ਪਰਿਵਾਰ 'ਚ ਕੋਈ ਨਹੀਂ ਭੈਣ ਭਰਾ, ਮੇਰਾ ਵਿਆਹ ਹੋਇਆ ਸੀ, ਮੇਰੀ ਘਰ ਵਾਲੀ ਦੀ ਮੌਤ ਹੋ ਗਈ ਸੀ, ਇੱਕ ਬੇਟੀ ਸੀ ਮੇਰੀ, ਉਹ ਵੀ ਪੂਰੀ ਹੋ ਗਈ ਸੀ। ਵੀ ਹੁਣ ਪਿੱਛੇ ਪਰਿਵਾਰ ਦੇ ਵਿੱਚ ਕੋਈ ਨਹੀਂ ਜਿਹੜਾ ਮੇਰੇ ਮਗਰ ਆਵੇ। ਪਰ ਅਸੀਂ ਵੀਡੀਓ ਰਾਹੀਂ ਬੇਨਤੀ ਕਰਦੇ ਹਾਂ ਭੈਣੋ ਤੇ ਭਰਾਵੋ, ਕੋਈ ਮਾਮੇ ਦਾ ਪੁੱਤ, ਕੋਈ ਭੂਆ ਦਾ, ਕੋਈ ਮਾਸੀ ਦਾ, ਕੋਈ ਚਾਚੇ ਤਾਏ ਦਾ, ਪਲੀਜ਼ ਸਾਡੇ ਨਾਲ ਸੰਪਰਕ ਕਰੋ। ਅਸੀਂ ਵੀ ਮਾਮਦਪੁਰ ਪਿੰਡ ਪਤਾ ਕਰ ਰਹੇ ਹਾਂ, ਜੇ ਕੋਈ ਸੰਪਰਕ ਬਣਿਆ। ਡੈਨੀਅਲ ਮਸੀਹ ਆ ਵੀਰੇ ਦਾ ਨਾਂ। ਹੁਣ ਵੀਰਾ ਸਾਡੇ ਨਾਲ ਸੇਵਾ ਕਰਾਉਂਦਾ, ਠੀਕ ਆ, ਤੰਦਰੁਸਤ ਆ, ਪਰ ਆਪਣੇ ਤਾਂ ਆਪਣੇ ਹੀ ਹੁੰਦੇ ਆ ਭੈਣੋ ਤੇ ਭਰਾਵੋ। ਅਸੀਂ ਇਹ ਨਹੀਂ ਕਹਿੰਦੇ ਤੁਸੀਂ ਇਹਨੂੰ ਲੈ ਕੇ ਜਾਓ, ਮਿਲ ਜਾਓ ਆ ਕੇ ਬਸ, ਤਾਂ ਜੋ ਥੋੜ੍ਹਾ ਹੌਸਲਾ ਹੋਵੇ ਡੈਨੀਅਲ ਨੂੰ ਵੀ, ਸਾਨੂੰ ਵੀ, ਵੀ ਚਲੋ ਭਰਾ ਦਾ ਕੋਈ ਨਾ ਕੋਈ ਆਪਣਾ ਹੈਗਾ ਜਿਹੜਾ ਪਿੱਛੇ ਆਇਆ।
ਤੇ ਇਹਨੂੰ ਡੈਨੀਅਲ ਨੂੰ ਸਾਡੇ ਕੋਲ ਆਏ ਨੂੰ ਵੀਰ ਨੂੰ 3 ਮਹੀਨੇ ਹੋ ਗਏ ਲਗਭਗ। ਇਹ ਵੀਰ 29/10/2025 ਨੂੰ ਆਇਆ ਸੀ ਸਾਡੇ ਕੋਲੇ ਤੇ ਗੁਰਦਾਸਪੁਰ ਤੋਂ ਲੈ ਕੇ ਆਏ ਸੀ ਵੀਰ। ਤੇ ਅੱਜ waheguru ਦੀ ਕਿਰਪਾ ਨਾਲ ਡੈਨੀਅਲ ਬਿਲਕੁਲ ਠੀਕ ਆ, ਤੰਦਰੁਸਤ ਆ, ਚੜ੍ਹਦੀ ਕਲਾ ਚ ਆ। ਜਰੂਰ ਇਸ ਵੀਡੀਓ ਨੂੰ ਸ਼ੇਅਰ ਕਰਿਓ। ਮੈਂ ਕਹਿੰਦਾ ਵੀ ਉਹ ਭਗਵਾਨ ਨੇ, ਉਹ ਯੀਸ਼ੂ ਜੀ ਨੇ ਕਿਰਪਾ ਕਰਨੀ ਸੀ, ਆਪਦੇ ਭਗਤ ਨੂੰ ਬਚਾਉਣਾ ਸੀ। ਹੈਂ, ਯੀਸ਼ੂ ਜੀ ਨੇ ਬਚਾ ਲਿਆ ਫਿਰ। ਕਿਉਂ?
ਠੀਕ ਹੈ।
ਠੀਕ ਆ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।